ਮਨੋਕਾਮਨਾ ਪੂਰੀਆਂ ਕਰਦੇ ਹੋ, ਸ਼ਰਧਾ ਮੁਤਾਬਕ ਝੋਲੀਆਂ ਵਿੱਚ ਖੈਰ ਪਾਇਓ। ਸਮੂਹ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਸਤਿਗੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌ ਲੱਖ ਦਮੜਾ ਸਰਦਾਰ ਗੁਰਨਾਮ ਸਿੰਘ ਦੇ ਪਰਿਵਾਰ ਵੱਲੋਂ ਕਾਕਾ ਹਰਪ੍ਰੀਤ ਸਿੰਘ ਜੀ ਕੈਨੇਡਾ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਹੋਏ ਅਰਦਾਸੇ ਕਰਾਉਂਦੇ ਨੇ। ਜਿਨ੍ਹਾਂ ਖਜ਼ਾਨਿਆਂ ਤੋਂ ਮਾਇਆ ਸਤਿਗੁਰੂ ਖਜ਼ਾਨੇ ਭਰਪੂਰ ਕਰਨੇ, ਚੜ੍ਹਦੀ ਕਲਾ ਰੱਖੀ, ਹਰ ਮੈਦਾਨ ਫਤਿਹ ਕਰਨੀ। ਸ਼ਹਿਨਸ਼ਾਹ ਜੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਣਾ ਹੈ। ਨਾਨਕ ਦਾਸ ਮੁਖ ਤੇ ਜੋ ਬੋਲਾਈ ਹਾਂ ਸੱਚ ਹੋਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਜੀਤ ਸਿੰਘ ਸੋਢੀ, ਹਰਪ੍ਰੀਤ ਸਿੰਘ ਜੀ।
ਓਏ ਐਮੀ ਬਾਹਰ ਖਲੋਤਾ, ਇਹਨੂੰ ਡੰਡਾ ਦੇਈ। ਯਾਰ ਛੇਤੀ ਹੋ ਜਾਏਗੀ ਨਾ, ਚਿਰ ਲੱਗ ਜਾਣਾ ਇਦਾਂ।
ਉਹਨਾਂ ਦੀ ਮਾਤਾ ਜੀ ਅਰਦਾਸ ਕਰਾਉਂਦੇ ਨੇ। ਅਕਾਲ ਪੁਰਖ ਮਿਹਰ ਕਰਿਓ, ਮਿਹਰ ਭਰਿਆ ਹੱਥ ਰੱਖਿਓ ਸਾਰੇ ਪਰਿਵਾਰ ਨੂੰ।
ਹਾਂਜੀ ਹਾਂਜੀ ਅਸੀਂ ਪਿੰਡੋਂ ਨਿਕਲੇ ਆ, ਜਿਹੜਾ ਦਿਵਲਾਲ ਨੂੰ ਰਾਹ ਮੁੜਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਸੌ ਰੁਪਈਆ ਭਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਹ ਲੱਖ ਦਮੜੇ ਸਰਦਾਰ ਤਰਸੇਮ ਸਿੰਘ ਜੀ ਠੇਕੇਦਾਰ ਸਾਹਿਬ ਗੁਰੂ ਦੀਆਂ ਸੰਗਤਾਂ ਨੂੰ ਮੱਥਾ ਟੇਕਦੇ ਆਇਆ ਜੀ, ਭਰਪੂਰ ਕਰਨੇ, ਚੜ੍ਹਦੀ ਕਲਾ ਕਰਨੀ, ਤੰਦਰੁਸਤੀਆਂ ਦਾਤਾਂ ਬਖਸ਼ਣੀਆਂ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਖੁਸ਼ੀਆਂ ਬਖਸ਼ਣੀਆਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਪਾਣੀਆਂ ਵੇ ਤੇਰਾ ਵੀ ਉਮਾਲ ਕੋਈ ਨਾ। ਬਾਜਾ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ, ਕਲਗੀਆਂ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ। ਬਾਜਾ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ, ਕਲਗੀਆਂ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ। ਭਾਈ ਮਨੀ ਸਿੰਘ ਬੰਦ ਬੰਦ ਕਟਵਾ ਜੀ ਗਏ, ਭਾਈ ਮਨੀ ਸਿੰਘ ਬੰਦ ਬੰਦ ਕਟਵਾ ਜੀ ਗਏ, ਭਾਈ ਮਨੀ ਸਿੰਘ ਬੰਦ ਬੰਦ ਕਟਵਾ ਜੀ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖਾਂ ਦਮੜੇ ਕਾਕਾ ਹਰਜੋਤ ਸਿੰਘ ਜੀ ਲਾ ਤੋਂ ਉਹਨਾਂ ਦੀ ਮਾਤਾ ਜੀ ਵਾਸਤੇ ਕਰਾਉਂਦੇ ਨੇ।
ਤੇ ਟੋਕੇ ਆਵੇ ਤੇਰੀ ਤਿੱਖੀ ਧਾਰ ਕੋਈ ਨਾ, ਉਹ ਕਹਿੰਦੇ ਟੋਕੇ ਆਵੇ ਤੇਰੀ ਤਿੱਖੀ ਧਾਰ ਕੋਈ ਨਾ, ਕਹਿੰਦੇ ਟੋਕੇ ਆਵੇ ਤੇਰੀ ਤਿੱਖੀ ਧਾਰ ਕੋਈ ਨਾ, ਕਹਿੰਦੇ ਟੋਕੇ ਆਵੇ ਤੇਰੀ ਤਿੱਖੀ ਧਾਰ ਕੋਈ ਨਾ। ਬਾਜਾਂ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ, ਕਲਗੀਆਂ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ, ਬਾਜਾਂ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ, ਕਲਗੀਆਂ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ, ਬਾਜਾਂ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ, ਕਲਗੀਆਂ ਵਾਲਿਆ ਤੇਰੇ ਸਿੰਘਾਂ ਦਾ ਜਵਾਬ ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸ੍ਰੀ ਅਕਾਲ।
ਪਿੱਛੇ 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 ਦਿਓ ਭੈਣ ਜੀ ਥੋੜੇ।
ਚਲੋ ਆਜੋ, ਅੱਗੇ ਅੱਗੇ ਕਰ ਅੱਗੇ ਕਰ। ਗੁਰੂ ਘਰ ਪੰਥ ਖਾਲਸਾ, ਪ੍ਰਗਟਿਓ ਖਾਲਸਾ ਪਰਮਾਤਮਾ ਦੀ ਫੌਜ, ਖਾਲਸਾ ਅਕਾਲ।
ਭਾਈ ਸਾਹਿਬ, ਸਾਈਡ ਤੇ ਰਸਤਾ ਦਿਓ।
ਗੁਰੂ ਘਰ ਤੋਂ ਆਏ ਹਨ ਪਾਲਕੀ ਸਾਹਿਬ ਤੋਂ ਆਏ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਨ ਸਿੰਘ। ਇਹ ਪੰਜ ਪਿਆਰਿਆਂ ਦੇ ਵਿੱਚੋਂ ਜਿਹਨੇ ਰੂਹਾਨੀਅਤ ਦੀ ਅੱਖ ਨਾਲ ਦਰਸ਼ਨ ਕਰੇ, ਅਰਦਾਸ ਹੋਵੇਗੀ, ਹੁਕਮਨਾਮੇ ਲਏ ਜਾਣਗੇ ਤੇ ਬੜੇ ਪਿਆਰ ਨਾਲ ਪਾਲਕੀ ਸਾਹਿਬ ਨੂੰ ਦੁਬਾਰਾ ਮੋੜ ਕੇ ਸਾਰੀਆਂ ਸੰਗਤਾਂ ਨੇ ਪ੍ਰਮਾਤਮਾ ਦਾ ਕਰਨਾ ਹੈ ਜੀ। ਨਾਨਕ ਨਾਮ ਦੇ ਭਾਈ ਸਿੰਘ ਜੀ ਦੇ ਨਾਮ ਤੋਂ। ਸਾਡੇ ਮੋਟਰ ਮਕੈਨਿਕ ਭਾਈ ਸਤੀ ਜੀ ਦੇ ਨਾਮ ਤੇ ਅਰਦਾਸੇ ਕਰਾਉਂਦੇ ਨੇ ਕਿ ਮਨੋਕਾਮਨਾ ਪੂਰੀ ਕਰੇ ਸ਼ਹਿਨਸ਼ਾਹ ਜੀ। ਨਾਨਕ ਦਾਸ ਮੁਖ ਤੇ ਜੋ ਬੋਲੇ। ਵਿਦਿਆ ਦਾ ਦਾਨ ਬਖਸ਼ੇ, ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀ, ਹਰ ਥਾਂ ਫਤਿਹ ਕਰੋ ਜੀ। ਨਾਨਕ ਨਾਮ ਚੜ੍ਹਦੀ ਤੇ ਸਾਂਝ ਦੇ ਨਾਮ ਤੋਂ ਮਹਾਰਾਜ ਦੀ ਅਰਦਾਸ ਕਰਾਉਂਦੇ ਨੇ। ਸ਼ਹਿਨਸ਼ਾਹ ਜੀ ਮਨੋਕਾਮਨਾ ਪੂਰੀ ਕਰੇ ਹਰ ਥਾਂ। ਮਾਤਾ ਜੀ ਬੱਚਿਆਂ ਦੇ ਨਾਮ ਤੋਂ ਬਖਸ਼ਿਸ਼ ਕਰਦੇ ਪਾਤਸ਼ਾਹ, ਵੱਡੀ ਵੱਡੀ ਉਮਰ ਕਰੋ, ਵਿਦਿਆ ਦਾ ਦਾਨ ਬਖਸ਼ਿਸ਼ ਕਰੋ। ਆਉਣ ਵਾਲੀ ਨਸਲ ਨੂੰ ਗੁਰੂ ਸਾਹਿਬ ਤੁਹਾਨੂੰ ਬਖਸ਼ਿਸ਼ ਕਰੋ। ਪਿਆਰ ਦਿੰਦੇ ਨੇ, ਅਰਦਾਸੇ ਕਰਾਉਂਦੇ ਨੇ, ਚੜ੍ਹਦੀ ਕਲਾ ਬਖਸ਼ਿਸ਼ ਕਰਿਓ ਪਾਤਸ਼ਾਹ। ਨਵੀਂ ਗੱਦੀ ਲਈ ਹੈ ਪਾਤਸ਼ਾਹ ਜੀਓ। ਜਿਵੜਿਆ ਦਾਤ ਮਿਹਨਤ ਕਰਕੇ ਕੀਤੀ ਰਾਤ, ਹਰਮਨ ਸਾਰੇ ਤੇ ਪੰਜਾਬ ਮਹਾਰਾਜ ਆਪ ਜੀ ਨੂੰ ਯਾਦ ਕਰਦੇ ਹੋਏ ਅਰਦਾਸਾਂ ਸ੍ਰੀ ਆਪ।
ਪਰਿਵਾਰ ਦੀ ਚੜ੍ਹਦੀ ਕਲਾ ਰੱਖਿਓ। ਆਉਣ ਵਾਲੇ ਵਕਤ ਵਿੱਚ ਚਾਹੇ ਗੁਰਸਿੱਖੀ ਵਾਲਾ ਜੀਵਨ ਹਰ ਮੈਦਾਨ ਫਤਿਹ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸ਼੍ਰੀ ਤਰਸੇਮ ਸਿੰਘ, ਗੁਰਦੁਆਰਾ ਸਿੰਘ ਸਭਾ ਹਮਰਾਜਪੁਰ। ਨਗਰ ਕੀਰਤਨ ਪਿੰਡ ਹਮਰਾਜਪੁਰ ਦੀ ਸਿੰਘ ਸਭਾ ਨੇ ਕ- ਕੱਢਿਆ ਗਿਆ, ਜਿਸ ਵਿੱਚ ਸਾ ਪਿੰਡ ਦੀ ਸਾਰੀ ਸੰਗਤ ਸ਼ਾਮਲ ਹੋਈ ਆ। ਆਪ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਨਗਰ ਹਮਰਾਜਪੁਰ ਤੋਂ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਕੀਤਾ ਗਿਆ ਹੈ। ਇਹ ਜੋ ਨਗਰ ਕੀਰਤਨ ਹੈ, ਤਕਰੀਬਨ ਕੋਈ ਪੰਦਰਾਂ ਵੀਹ ਸਾਲ ਤੋਂ ਲਗਾਤਾਰ ਸੰਗਤਾਂ ਲੈ ਕੇ ਚੱਲਦੀਆਂ ਆ ਰਹੀਆਂ। ਸੋ ਅੱਜ ਜੋ ਨਗਰ ਕੀਰਤਨ ਆਰੰਭ ਹੋਇਆ ਸੀਗਾ ਹਮਰਾਜਪੁਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਜੋ ਪਿੰਡ ਦਿਓਲ ਥਾਣੀ ਹੁੰਦਾ ਹੋਇਆ, ਅੱਗੇ ਪਿੰਡ ਆਲੇ ਚੱਕ ਰਾਹੀਂ ਬਾਈਪਾਸ ਹੁੰਦਾ, ਦੂਸਰੇ ਗੁਰਦੁਆਰੇ ਮੈਰੇ ਜੋ ਪਿੰਡ ਦਾ ਹੀ ਗੁਰਦੁਆਰਾ ਬਣਿਆ ਉੱਥੇ ਗੁਰੂ ਨਾਨਕ ਨਗਰ, ਉੱਥੇ ਪਹੁੰਚੇ ਨੇ। ਸੋ ਸਾਰੇ ਨਗਰ ਦੇ ਵਿੱਚ ਸੰਗਤਾਂ ਨੇ ਇੰਨਾ ਮਾਣ ਸਤਿਕਾਰ ਕੀਤਾ ਕਿ ਤਕਰੀਬਨ ਕੋਈ ਅਠਾਰਾਂ ਤੋਂ ਵੀਹ ਲੰਗਰ ਲੱਗੇ ਹੋਏ ਸਨ, ਜੋ ਸੰਗਤਾਂ ਨੇ ਬੜੀ ਖੁਸ਼ੀਆਂ ਨਾਲ ਸੰਗਤਾਂ ਦੀ ਸੇਵਾ ਕੀਤੀ ਹੈ। ਸੋ ਹਰ ਸਾਲ ਦੀ ਤਰ੍ਹਾਂ ਆਪਾਂ ਹਰ ਸਾਲ ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ ਨੇ ਤੇ ਵੱਧ ਤੋਂ ਵੱਧ ਸੰਗਤਾਂ ਗੁਰੂ ਘਰ ਆ ਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ ਹੈ, ਉਹ ਅੱਜ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਗਏ ਨੇ ਤੇ ਇੱਕ ਪਰਸੋਂ ਉਹਨਾਂ ਦੇ ਭੋਗ ਪੈਣੇ ਨੇ। ਉਸ ਤੋਂ ਉਪਰੰਤ ਢਾਡੀ ਜਥੇ ਤੇ ਹੋਰ ਬਹੁਤ ਮਹਾਨ ਹਸਤੀਆਂ ਪਹੁੰਚ ਰਹੀਆਂ, ਗੁਰੂ ਕੇ ਲੰਗਰ ਚੱਲ ਰਹੇ ਨੇ। ਸੋ ਇਹ ਸਾਰਾ ਜੋ ਵੀ ਸੰਗਤਾਂ ਦੇ ਸੰਯੋਗ ਨਾਲ, ਪ੍ਰਬੰਧਕ ਕਮੇਟੀ ਜੋ ਹੈ ਉਹਨਾਂ ਦੇ ਸੰਯੋਗ ਨਾਲ, ਸਾਰੇ ਨਗਰ ਦੀ ਸੰਯ- ਸੰਯੋਗ ਨਾਲ ਇਹ ਚੱਲ ਰਿਹਾ ਲੰਗਰ। ਤੇ ਨਾਲ ਹੀ ਸਾਡੇ ਜੋ ਪਿੰਡ ਦਾ ਗੁਰਦੁਆਰਾ ਸਾਹਿਬ ਹੈ, ਇਹ ਵੀ ਸਾਰੀ ਸੰਗਤ ਨੇ ਬੜਾ ਉਤਸ਼ਾਹ ਨਾਲ ਰਲ ਮਿਲ ਕੇ ਸਾਰਿਆਂ ਨੇ ਬਣਾਇਆ। ਸੋ ਬਹੁਤ ਵਧੀਆ ਗੁਰਦੁਆਰਾ ਸਾਹਿਬ, ਮਹਾਰਾਜ ਨੇ ਕਿਰਪਾ ਕੀਤੀ ਹੈ। ਸੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ, ਅਸੀਂ ਆਸ ਕਰਦੇ ਹਾਂ ਕਿ ਹਰ ਸਾਲ ਚੜ੍ਹਦੀ ਕਲਾ ਵਿੱਚ ਸਾਰੀਆਂ ਸੰਗਤਾਂ ਇਹ ਮਨਾਉਂਦੀਆਂ ਰਹਿਣ ਤੇ ਸਰਬੱਤ ਦਾ ਭਲਾ ਮੰਗਦੇ ਹਾਂ। ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੋ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਸਾਡੇ ਪਿੰਡ ਜੋ ਹੈ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਵਿੱਚ ਜੋ ਹੈ ਅੱਜ ਬਹੁਤ ਹੀ ਧੂਮਧਾਮ ਨਾਲ ਜੋ ਹੈ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਸਮੁੱਚੇ ਪਿੰਡ ਨੇ ਅਤੇ ਸਮੁੱਚੀ ਪੰਚਾਇਤ ਨੇ ਮਹਾਰਾਜ ਦਾ ਨਾਮ ਲੈਂਦੇ ਹੋਇਆ, ਆਪਣੇ ਪਿੰਡ ਦੀ ਪਰਿਕਰਮਾ ਪੂਰੀ ਕਰਦੇ ਹੋਇਆ, ਵੱਖ-ਵੱਖ ਰਸਤਿਆਂ ਤੋਂ ਹੁੰਦਿਆਂ ਹੋਇਆ ਇੱਥੇ ਗੁਰਦੁਆਰਾ ਸਾਹਿਬ ਪਹੁੰਚਿਆ। ਰਸਤੇ ਵਿੱਚ ਜਿੰਨੀ ਵੀ ਸੰਗਤ ਸੀ, ਵੱਖ-ਵੱਖ ਤਰ੍ਹਾਂ ਦੇ ਉਹਨਾਂ ਨੇ ਲੰਗਰ ਲਗਾਏ ਹੋਏ ਸਨ। ਬਹੁਤ ਹੀ ਖੁਸ਼ੀ ਮਨਾਈ ਹੈ ਲੋਕਾਂ ਨੇ ਇਸ ਦਿਨ ਦੀ ਅਤੇ ਹਰ ਸਾਲ ਹੀ ਸਾਡੇ ਨਗਰ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਪੁਰਬ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ।